ਤਰਕਸ਼ੀਲ ਸੋਸਾਇਟੀ ਵੱਲੋਂ ਨਾਟਕ ਮੇਲਾ ਕਰਵਾਇਆ ਗਿਆ, ਉਹਦੇ ਬਾਰੇ ਵਿਸਥਾਰ ਨਾਲ ਦੱਸੋ।
ਤਰਕਸ਼ੀਲ ਨਾਟਕ ਮੇਲੇ ਅਸੀਂ ਇਸ ਕਰਕੇ ਕਰਾਉਂਦੇ ਹਾਂ, ਲੋਕਾਂ ਦੀ ਸੋਚ ਦਾ ਢੰਗ ਜਿਹੜਾ, ਸੋਚਣ ਢੰਗ, ਉਹ ਵਿਗਿਆਨਕ ਬਣਾਇਆ ਜਾ ਸਕੇ, ਕਿਉਂਕਿ ਟੈਲੀਵਿਜ਼ਨ ਉੱਤੇ, ਅਖਬਾਰਾਂ ਉੱਤੇ ਲੋਕ ਅਖੜੇ ਅਖਾੜੇ ਲੱਗਦੇ ਆ ਗਾਇਕਾਂ ਦੇ, ਉਹਨਾਂ ਉੱਤੇ ਸਿਵਾਏ ਅੰਧ ਵਿਸ਼ਵਾਸ, ਮਾਰਾ ਮਾਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ ਔਰ ਉਹ ਕੁਝ ਦੇਖ ਕੇ ਲੋਕਾਂ ਦੀ ਜਿਹੜੀ ਆ ਉਹ ਸੋਚਣ ਢੰਗ ਜਿਹੜਾ ਉਹ ਬਦਲ ਜਾਂਦਾ, ਉਹ ਗਲਤ ਹੋ ਜਾਂਦਾ। ਅਸੀਂ ਲੋਕਾਂ ਦਾ ਸੋਚਣ ਢੰਗ ਜਿਹੜਾ ਉਹ ਵਿਗਿਆਨਕ ਬਣਾਉਣਾ ਚਾਹੁੰਦੇ ਹਾਂ ਤੇ ਇਸੇ ਵਾਸਤੇ ਅਸੀਂ ਮਤਲਬ ਉੱਨੀ ਸੌ ਚੁਰਾਸੀ ਤੋਂ ਮਤਲਬ ਇਹ ਸੰਸਥਾ ਸਾਡੀ ਬਣੀ ਆ, ਉਦੋਂ ਤੋਂ ਅਸੀਂ ਪਾਸੇ ਲੱਗੇ ਹੋਏ ਹਾਂ। ਗੁਰਦਾਸਪੁਰ ਅਸੀਂ ਉੱਨੀ ਸੌ ਛਿਆਸੀ ਤੋਂ ਇੱਥੇ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਸੋਚਦੇ ਪਏ ਹਾਂ ਕਿ ਜੇ ਉਹ ਉਹ ਕੁਛ ਦੇਖ ਕੇ ਵਿਗੜ ਰਹੇ ਆ, ਅਸੀਂ ਉਸੇ ਤਰ੍ਹਾਂ ਹੀ ਆਪਣੇ ਨਾਟਕ ਮੇਲੇ ਕਰਕੇ ਲੋਕਾਂ ਦਾ ਸੋਚਣ ਢੰਗ ਜਿਹੜਾ ਹੈ ਉਹ ਬਦਲਾ ਬਦਲੀ ਕਰੀਏ। ਤੇ ਇਹ ਨਾਟਕ ਮੇਲਾ ਅਕਸਰ ਅਸੀਂ ਹਰ ਸਾਲ ਕਰਾਉਂਦੇ ਰਹੇ ਹਾਂ, ਕਰੋਨਾ ਕਰਕੇ ਕੁਛ ਅਸੀਂ ਨਹੀਂ ਕਰਾ ਸਕੇ। ਤੇ ਇਹ ਸਾਡੀ ਟੀਮ ਹੈ ਜਿਹੜੀ, ਜਿਸ ਤਰ੍ਹਾਂ ਪ੍ਰੇਮ ਥਾਪਾ ਜੀ ਨੇ, ਇਹ ਸਕੱਤਰ ਨੇ ਸਾਡੇ ਨਾਲ ਸਾਡੀ ਤਰਕਸ਼ੀਲ ਸੁਸਾਇਟੀ ਦੇ ਵਿੱਚੋਂ, ਅਹ ਰਾਜੂ ਜੀ ਆ, ਰਾਜੂ ਝਾਖੋ ਲਾੜੀ, ਇਹ ਸਾਡੇ ਨਾਲ ਸੱਭਿਆਚਾਰਕ ਨੇ, ਸੱਭਿਆਚਾਰ ਗੁਰੂ ਨੇ, ਇਹ ਸਾਡੇ ਨਾਲ ਮਾਨਸਿਕ ਰੋਗਾਂ ਵਾਲੇ ਨੇ, ਇਹ ਵੀ ਸਾਡੇ ਸੱਭਿਆ ਮੀਤ ਪ੍ਰਧਾਨ ਨੇ, ਇਹ ਸਾਡੇ ਨਾਲ ਹੈਗੇ ਨੇ, ਪ੍ਰੈਸ ਸਕੱਤਰ ਨੇ। ਤੇ ਇਹ ਅਸੀਂ ਬੜਾ ਸਾਡੀ ਸਾਡੀ ਬਹੁਤ ਇੱਕ ਟੀਮ ਕੰਮ ਕਰ ਰਹੀ ਹੈ ਪੂਰੀ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ ਅੰਧ ਵਿਸ਼ਵਾਸਾਂ ਤੋਂ ਅਸੀਂ ਬਾਹਰ ਕੱਢੀਏ। ਇਹ ਜਿਹੜੇ ਢੋਂਗੀ ਤਾਂਤਰਿਕ ਜਿਹੜੇ ਲੋਕਾਂ ਨੂੰ ਠੱਗਦੇ ਪਏ ਆ, ਉਹਨਾਂ ਦੇ ਚੁੰਗਲ ਤੋਂ ਲੋਕਾਂ ਨੂੰ ਬਾਹਰ ਕੱਢੀਏ, ਤਾਂ ਕਿ ਲੋਕ ਜਿਹੜੇ ਆ ਉਹ ਵਿਗਿਆਨਕ ਸੋਚ ਨਾਲ ਜੁੜ ਜੁੜ ਕੇ ਤੇ ਇੱਕ ਚੰਗਾ, ਵਧੀਆ ਤੇ ਸਾਫ਼ ਸੁਥਰਾ ਸਮਾਜ ਜਿਹੜਾ ਉਹ ਸਿਰਜ ਸਕੇ। ਇਹ ਸਾਡੀ ਇਹ ਕੋਸ਼ਿਸ਼ ਹੈ ਤੇ ਇਹ ਕੋਸ਼ਿਸ਼ ਕਰਦੇ ਰਹੇ ਹਾਂ ਤੇ ਅੱਗੇ ਵੀ ਜਾਰੀ ਰੱਖਾਂਗੇ ਜਦ ਤੱਕ ਅਸੀਂ ਕਰ ਸਕੇ ਕੰਮ। ਤੇ ਦੂਸਰੀ ਗੱਲ ਹੈ ਕਿ ਅਸੀਂ ਜਿਹੜੀ ਹੈ ਨਾ ਉਹ ਇੱਥੇ ਸਟੇਜ ਤੋਂ ਵੀ ਅਨਾਉਂਸ ਕੀਤਾ ਸੀਗਾ ਕਿ ਅਸੀਂ ਜਿਹਦੇ ਵੀ ਤਾਂ ਭਲਾ ਕਰ ਰਹੇ ਹੈ, ਅਸੀਂ ਮਰਨ ਤੋਂ ਬਾਅਦ ਵੀ ਆਪਣਾ ਸਰੀਰ ਜਿਹੜਾ ਹੈ ਉਹ ਦਾਨ ਕਰਾਂਗੇ। ਤੇ ਉਹ ਦਾਨ ਕਰਨ ਦੇ ਨਾਲ ਤਾਂ ਕਿ ਤਾਂ ਕਿ ਮਨੁੱਖਾਂ ਦਾ ਭਲਾ ਹੋ ਜਾਵੇ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ, ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਕਿ ਅੰਧ ਵਿਸ਼ਵਾਸਾਂ ਤੋਂ ਬਾਹਰ ਨਿਕਲੋ, ਸੱਚ ਨੂੰ ਪਛਾਣੋ, ਵਿਗਿਆਨਕ ਸੋਚ ਅਪਣਾਓ। ਐਵੇਂ ਨਾ ਢੋਂਗੀ ਬਾਬਿਆਂ, ਤਾਂਤਰਿਕਾਂ, ਇਹਨਾਂ ਲੀਡਰਾਂ, ਫਜ਼ੂਲ ਦੇ ਲੀਡਰਾਂ ਮਗਰ ਨਾ ਲੱਗੋ। ਇੱਕ ਚੰਗਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਤੇ ਸਾਰਿਆਂ ਦਾ ਇੱਕ ਧੰਨਵਾਦ, ਸਾਰੇ ਆਇਆਂ ਦਾ ਇੱਥੇ, ਤੇ ਖਾਸ ਕਰਕੇ ਤੁਹਾਡੀ ਟੀਮ ਦਾ ਵੀ ਧੰਨਵਾਦ।
Thank you.
ਅਹ ਹਾਂਜੀ, ਮੈਂ ਐਕਚੁਅਲੀ ਆਫਟਰ ਰਿਟਾਇਰਮੈਂਟ ਥੋੜ੍ਹੀ ਪਹਿਲਾਂ ਤਰਕਸ਼ੀਲ ਸੋਚ ਤੇ ਪਹਿਲਾਂ ਰੱਖੀ ਹੋਈ ਸੀਗੀ, ਫਿਰ ਆਫਟਰ ਰਿਟਾਇਰਮੈਂਟ ਥੋੜ੍ਹਾ ਜਿਹਾ ਟਾਈਮ ਖੁੱਲ੍ਹਾ ਮਿਲਣ ਲੱਗਾ ਤੇ ਉਸ ਆਪਣੀ ਇਸ ਸੋਚ ਦੇ ਮੁਤਾਬਕ ਮੈਂ ਤਰਕਸ਼ੀਲ ਸੁਸਾਇਟੀ ਨਾਲ ਜੁੜ ਗਿਆ ਔਰ ਕੰਟੀਨਿਊਸਲੀ ਹੁਣ ਇਸ ਵੇਲੇ ਯਾਨੀ ਮੈਕਸੀਮਮ ਹੁੰਦਾ ਸੀ ਅੰਧ ਵਿਸ਼ਵਾਸ ਨੂੰ ਦੂਰ ਕਰਨ ਵਾਸਤੇ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜੇ ਜੇ ਕਿਸੇ ਨੂੰ ਕੋਈ ਹੈਗੀ ਹੈ, ਕੋਈ ਸਾਨੂੰ ਆਉਂਦੀ, ਉਹਨਾਂ ਦੀਆਂ ਦੂਰ ਕਰਨ ਜਾਂਦੇ ਹੈਗੇ ਆ। ਬਾਕੀ ਅਸੀਂ ਸਾਰੀ ਦੀ ਸਾਰੀ ਟੀਮ ਬਿਲਕੁਲ ਰਲ ਕੇ ਕੰਮ ਕਰ ਰਹੀ ਹੈ। Thank you.
ਹਾਂਜੀ ਸਰ, ਅੱਜ ਇਹ ਤਰਕਸ਼ੀਲ ਸੋਸਾਇਟੀ ਵੱਲੋਂ ਗੁਰਦਾਸਪੁਰ 'ਚ ਨਾਟਕ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਰਕਸ਼ੀਲ ਸੋਸਾਇਟੀ ਗੁਰਦਾਸਪੁਰ ਇਕਾਈ ਦੇ ਮੇਲਾ ਕਰਾਇਆ ਗਿਆ, ਜਿਹਦੇ ਵਿੱਚ ਸਮਾਜ ਦੀ ਅਗਿਆਨਤਾ ਦੂਰ ਕਰਕੇ ਤੇ ਵਿਗਿਆਨ ਦਾ ਰੁਸ਼ਨਾਈ ਕੀਤੀ ਜਾਵੇ, ਜਿਹਦੇ ਨਾਲ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਤਰਕਸ਼ੀਲ ਸੋਚ ਜਿਹੜੀ ਆ, ਇਹ ਖੁਸ਼ੀ ਤੇ ਖੁਸ਼ਹਾਲੀ ਦਾ ਮੇਨ ਜਿਹੜਾ ਬੇਸਿਕ ਹੈ। ਜਿਹੜੇ ਇਨਸਾਨ ਦੇ ਅੰਦਰ ਤਰਕਸ਼ੀਲ ਸੋਚ ਹੋਵੇਗੀ, ਉਹ ਖੁਸ਼ੀ ਤੇ ਖੁਸ਼ਹਾਲੀ ਦਾ ਆਨੰਦ ਮਾਣ ਸਕਦਾ। ਇਸ ਕਰਕੇ ਹਰ ਆਦਮੀ ਨੂੰ ਤਰਕਸ਼ੀਲ ਸੋਚ ਤੇ ਵਿਗਿਆਨਕ ਸੋਚ ਬਣਾ ਕੇ ਆਪਣੀ ਜ਼ਿੰਦਗੀ ਦਾ ਆਨੰਦ ਲੈਣਾ ਚਾਹੀਦਾ। ਕੋਸ਼ਿਸ਼ ਕਰੋ ਕਿ ਤਰਕਸ਼ੀਲ ਸੋਚ, ਵਿਗਿਆਨਕ ਸੋਚ ਬਣਾਓ।
ਇਹ ਪੰਜਾਬੀ ਮਾਂ ਬੋਲੀ ਜਿਹੜੀ ਹੈ ਬੜੀ ਵਿਸਰਦੀ ਹੈ ਕਿ ਤਾਂ ਆਪਾਂ ਗੱਲ ਵੀ ਕਰਦੇ ਪਏ ਸੀ, ਖਾਸ ਤੌਰ ਤੇ ਘਰਾਂ 'ਚ ਵਿਸਰਦੀ ਜਾ ਰਹੀ ਹੈ।
ਹਾਂਜੀ। ਹਾਂਜੀ।
ਤਰਕਸ਼ੀਲ ਸੋਸਾਇਟੀ ਇਹ ਅੰਧ ਵਿਸ਼ਵਾਸ ਤੇ ਕੰਮ ਕਰ ਰਹੀ ਹੈ, ਮਾਂ ਬੋਲੀ ਪੰਜਾਬੀ ਲਈ ਕੀ ਕਰੇਗੀ?
ਮਾਂ ਬੋਲੀ, ਜਦੋਂ ਕਿਸੇ ਦਾ ਗੁਲਾਮ ਬਣਾਇਆ ਜਾਂਦਾ ਨਾ, ਸਭ ਤੋਂ ਪਹਿਲਾਂ ਉਹਦੀ ਬੋਲੀ ਖੋਹੀ ਜਾਂਦੀ ਹੈ। ਮੈਂ ਚਾਹੁੰਦਾ ਕਿ ਜਿਹੜੀ ਮਾਂ ਬੋਲੀ ਆ, ਉਹਨੂੰ ਵੱਧ ਤੋਂ ਵੱਧ ਆਪਣੇ ਜਿਹੜਾ ਅਹ, ਅਪਣਾਇਆ ਜਾਵੇ ਘਰਾਂ ਦੇ ਵਿੱਚ। ਘਰਾਂ ਦੇ ਵਿੱਚੋਂ ਜਦੋਂ ਅਪਣਾਈ ਜਾਏਗੀ ਨਾ, ਤੇ ਫਿਰ ਅਖੀਰ ਤੱਕ ਜਾਏਗੀ, ਕਿਉਂਕਿ ਅੱਜ ਤੱਕ ਦੁਨੀਆ ਦੇ ਉੱਤੇ ਜਿਹੜਾ ਦੇਸ਼ਾਂ ਨੇ ਤਰੱਕੀ ਕੀਤੀ ਆ, ਆਪਣੀ ਮਾਂ ਬੋਲੀ ਵਿੱਚ ਕੀਤੀ ਆ। ਜਿਹੜਾ ਵੀ ਕੋਈ ਅੱਜ ਤੱਕ ਅਹ, ਦੇਸ਼ਾਂ ਦੇ ਵਿੱਚ ਵੱਧ ਤੋਂ ਵੱਧ ਕਾਮਯਾਬ ਹੋਇਆ, ਉਹ ਮਾਂ ਬੋਲੀ ਦੇ ਵਿੱਚ ਕਾਮਯਾਬ ਹੋਇਆ। ਅਸੀਂ ਚਾਹੁੰਦੇ ਹਾਂ ਵੀ ਹਰ ਪੰਜਾਬੀ ਨੂੰ ਆਪਣੀ ਮਾਂ ਬੋਲੀ ਪੰਜਾਬੀ ਜਿਹੜੀ ਆ, ਉਹ ਅਹ, ਬੋਲਣੀ ਚਾਹੀਦੀ ਆ ਤੇ ਆਪਣੇ ਆਉਣ ਵਾਲੀ ਔਲਾਦ ਨੂੰ ਜਿਹੜੀ ਆ ਵੱਧ ਤੋਂ ਵੱਧ ਹਰ ਹੀਲੇ ਨਾਲ ਸਿਖਾਉਣੀ ਚਾਹੀਦੀ ਆ ਉਹਨੂੰ ਪੰਜਾਬੀ। ਔਰ ਜਿਹੜੀ ਆਪਾਂ ਕਰਦੇ ਆ ਕਿ ਘਰਾਂ ਦੇ ਵਿੱਚ ਅਹ, ਹਿੰਦੀ ਬੋਲਦੇ ਆ ਜਾਂ ਅੰਗਰੇਜ਼ੀ ਬੋਲਦੇ ਆ, ਉਹ ਉਹ ਸਿੱਖਣ ਔਰ ਕਰਨ ਦਾ ਬੜਾ ਟਾਈਮ ਆ, ਲੇਕਿਨ ਸਾਨੂੰ ਜਿਹੜੀ ਆ ਪਿਓਰ ਪੰਜਾਬੀ ਆਪਣੇ ਬੱਚਿਆਂ ਨੂੰ ਦੇਣੀ ਚਾਹੀਦੀ ਆ, ਜਿਹੜੇ ਕਿ ਸਾਡੇ ਪੰਜਾਬੀ ਦੇ ਵਿੱਚ ਹੈਗੇ ਨੇ ਨਾਮ।
Thank you.